ਸਤਿ ਸ਼੍ਰੀ ਅਕਾਲ ਜੀ, ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰੇ ਸਵੇਰੇ ਬਣ ਰਹੇ ਨੇ ਆਲੂ ਦੇ ਨਾਲ ਗੰਢੇ,
ਦੇ ਪਰੌਂਠੇ, ਆਲੂ ਦੇ ਪਰੌਂਠੇ,
ਆਲੂਆਂ ਦੇ ਪਰੌਂਠੇ,
ਤੇ ਬਾਹਰ ਬਣ ਰਹੀ ਆ ਚਟਣੀ।
ਚਿੱਬੜਾਂ ਦੀ ਚਟਨੀ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੁਹਾਨੂੰ ਪਤਾ ਹੈ ਜਿਵੇਂ ਕਿ ਮਾਸੜ ਜੀ ਆਏ ਹੋਏ ਕੱਲ੍ਹ ਦੇ, ਤੇ ਅੱਜ ਆਪਾਂ ਜਾਣਾ ਆ ਠਬਿੰਡੇ। ਠਬਿੰਡੇ ਇੱਕ ਦੋ ਕੰਮ ਆ, ਮਤਲਬ ਵੀ ਮਾਸੜ ਜੀ ਨੂੰ ਤੇ ਕੁਛ ਸ਼ਾਪਿੰਗ ਵਗੈਰਾ ਕਰਨੀ ਆ। ਤੇ ਉਹ ਤੋਂ ਪਹਿਲਾਂ ਆਲੂਆਂ
ਤੇ ਮਾਸੜ ਜੀ ਨੇ ਬਹੁਤ ਹੀ ਸਪੈਸ਼ਲ ਚੀਜ਼ ਕਰਨੀ ਅੱਜ, ਉਹ ਤੁਹਾਨੂੰ ਵਲੌਗ ਦੇ ਵਿੱਚ ਮੈਂ ਕਲਿੱਪ ਦਿਖਾਉਂਗੀ।
ਹੂੰ
ਮੈਂ ਵੀ ਸ਼ਾਇਦ ਉੱਥੇ ਹੋ ਸਕਦੀ ਹਾਂ, ਨਹੀਂ ਵੀ ਹੋ ਸਕਦੀ, ਪਰ ਮੈਂ ਕਦੇ ਤੁਹਾਨੂੰ ਦਿਖਾ ਦੇਣਗੇ ਵੀ ਮਾਸੜ ਜੀ ਨੂੰ ਅੱਜ ਕਿਹੜਾ ਜ਼ਰੂਰੀ ਕੰਮ ਆ।
ਚਲੋ, ਚਿੱਬੜਾਂ ਦੀ ਚਟਨੀ ਸਪੈਸ਼ਲ ਤੌਰ 'ਤੇ ਖਵਾਈ ਜਾਂਦੀ ਹੈ ਸਾਡੇ ਜਿਹੜਾ ਗਰਮੀਆਂ 'ਚ ਰਿਸ਼ਤੇਦਾਰ ਆਉਂਦਾ। ਤੇ ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਬਲੌਗ ਤੇ ਫਿਰ ਵੇਖਦੇ ਕੀ ਬਣਦਾ ਜੁੜਦਾ। ਰੋਟੀਆਂ ਰਾਟੀਆਂ ਖਾ ਕੇ ਜਾਵਾਂਗੇ ਤੇ ਫਿਰ ਜਿਹੜੇ ਕੰਮ ਆ ਉਹ ਕਰਕੇ ਆਵਾਂਗੇ, ਤੇ ਫਿਰ ਸ਼ਾਮ ਨੂੰ ਆ ਕੇ ਮਾਸੜੀ ਨੇ ਆਪਦੀ ਪੈਕਿੰਗ ਵਗੈਰਾ ਕਰਨੀ ਹੈ, ਤੇ ਕਿਉਂਕਿ ਕੱਲ੍ਹ ਨੂੰ ਜਾਣਾ ਸਪੇਨ ਨੂੰ। ਲਾਡੀ ਦੇ ਬੂਟ ਭੇਜਣੇ ਆ।
ਆ ਉਹਨੂੰ ਘੜੀ ਵੀ ਭੇਜਣੀ ਆ ਸੱਚ, ਜਿਹੜੀ ਮੇਰੀ ਐਪਲ ਦੀ ਘੜੀ ਆ।
ਕਿਹੜੀ ਘੜੀ?
ਮੇਰੀ ਐਪਲ ਦੀ ਘੜੀ ਨਹੀਂ ਜਿਹੜੀ, ਕਹਿੰਦਾ ਮੈਨੂੰ ਚਾਹੀਦੀ ਆ, ਮੈਂ ਕਿਹਾ ਭੇਜ ਦਿੰਦੀ ਆ।
ਹੂੰ
ਉਹਦਾ ਚਾਰਜਰ ਨਹੀਂ ਪਤਾ ਕਿੱਥੇ ਲੀਡ
ਵਿੱਚ ਹੀ ਆ ਹੈਗਾ।
ਹੈਗਾ ਆ।
ਲਓ ਜੀ, ਗਾੜੀ ਸਟਾਰਟ ਹੈ, ਬੰਦੇ ਅੰਦਰ ਬੈਠੇ ਹੈ। ਤਕਦੀਰ ਐਂਡ ਜੋਤ।
ਸਾਹ ਹੀ ਘੁੱਟਤਾ ਸਾਡਾ ਤਾਂ, ਏਸੀ ਵੀ ਨਹੀਂ ਲਾ ਕੇ ਗਏ।
ਏਸੀ ਲਾ ਲਓ ਤੁਸੀਂ, ਗੱਡੀ ਸਟਾਰਟ ਹੈ।
ਆ ਗਿਆ ਮਾਸੜ ਜੀ।
ਆਉਂਦੇ ਆ ਬਸ।
ਯਾਰ ਕੁਛ ਵੀ ਖਾ ਲਓ ਤੇਜ਼ਾਬ ਹੀ ਬਣ ਜਾਂਦਾ, ਪਤਾ ਨਹੀਂ ਕੀ ਚੱਕਰ ਆ।
ਹੂੰ ਇਹ ਇਦਾਂ ਹੀ ਹੁੰਦਾ ਜੋਤ ਕਦੇ ਕਦੇ। ਹੁਣ ਮੇਰੇ ਪਿਛਲੇ ਦਸ ਦਿਨ ਲਗਾਤਾਰ ਜਮਾਂ ਨਹੀਂ ਬਣਿਆ, ਹੁਣ ਦੋ ਤਿੰਨ ਦਿਨਾਂ ਦਾ ਬਹੁਤ ਬਣੀ ਜਾਂਦਾ, ਪਤਾ ਨਹੀਂ ਕਿਉਂ ਇਦਾਂ,
ਮਾੜੀ ਜੀ ਹਾਂ ਹੁਣ ਉਹ ਮੇਰੇ ਲਗਾਤਾਰ ਹੀ ਆ ਮੇਰੇ। ਹੁਣ ਫੇਰ ਫੋਨ ਕਰਤਾ ਮੈਂ ਉਹਨਾਂ ਨੂੰ, ਫੋਨ ਕਰਤਾ ਉਹਨਾਂ ਨੂੰ, ਉਹ ਕਹਿੰਦੇ ਆ ਜਾਓ।
ਪਤਾ ਨਹੀਂ ਗਰਮੀ ਹੈ। ਹੈਂ ਹੂੰ
ਫਿਰ ਮੈਂ ਕਿਹਾ ਸਾਨੂੰ ਪੰਤਾਲੀ ਮਿੰਟ ਲੱਗਣੇ ਆ।
ਬਸ ਠੀਕ ਹੈ, ਗਿਆਰਾਂ ਕੁ ਵਜੇ ਨੂੰ ਪਹੁੰਚ ਜਾਣਾ।
ਫਿਰ ਉਹ ਹਾਂ ਫਿਰ ਉਹਨਾਂ ਨੇ ਜਾਣਾ ਰੱਬੀ ਨੇ, ਉਹਨਾਂ ਦੇ ਛੱਤ ਪੈਣੀ ਅੱਜ ਚਾਚੇ ਦੇ।
ਚੱਲ ਕੋਈ ਨਹੀਂ, ਪਰ ਕਾਹਲੀ ਚ ਨਾ ਬਣਾ ਕੇ ਜਾਈ ਨਾ ਉਹ।
ਨਹੀਂ ਨਹੀਂ ਨਾ, ਅਗਲੇ ਦਾ ਕੰਮ ਆ ਵਿਚਾਰੇ ਦਾ।
ਕਿੰਨਾ ਤੰਗ ਕਰੀ ਜਾਂਦੀ ਆ। ਓਏ ਐਂਗਰੀ ਆ ਤੂੰ, ਐਂਗਰੀ ਆ, ਐਂਗਰੀ ਆ ਹੈ।
ਮਾਸੜ ਜੀ ਅੰਦਰ ਟੈਟੂ ਬਣਾਈ ਜਾਂਦੇ ਆ।
ਓਕੇ।
ਵਿੰਦਰ ਦਾ ਵੀ ਇਹਨਾਂ ਨੇ ਬਣਾਇਆ ਸੀ?
ਨਹੀਂ, ਉਹ ਉੱਧਰੋਂ ਬਣਾਇਆ ਸੀਗੇ।
ਅੱਛਾ ਅੱਛਾ।
ਹਾਂ, ਉਦੋਂ ਬਾਈ ਨਾ ਆਪਣੇ ਮਤਲਬ ਵੀ ਜਾਣਦੇ ਨਹੀਂ ਸੀ, ਮੈਂ ਤਾਂ ਮੈਨੂੰ ਤਾਂ ਪਤਾ ਨਹੀਂ ਸੀ ਬਾਈ ਬਾਰੇ। ਹੂੰ ਕੀ ਕਰਨਾ? ਲੰਘ ਜਾ। ਬਣ ਗਿਆ ਜੀ, ਵਧੀਆ ਬਣ ਗਿਆ ਵੈਸੇ ਹਨਾ। ਅੱਛਾ, ਇਹ ਲਾਈਨਿੰਗ ਵਾਲਾ ਹੀ ਬਣੂਗਾ ਵੀਰੇ?
ਹਾਂਜੀ, ਲਾਈਨਿੰਗ ਕਰਨੀ ਸੀ ਆਪਾਂ।
ਇਹ ਪਰ ਅੱਜ ਕੱਲ੍ਹ ਇਹੀ ਚੱਲਦਾ ਨਾ ਲਾਈਨਿੰਗ ਵਾਲਾ।
ਹਾਂਜੀ ਹਾਂਜੀ।
ਹੂੰ, ਪਹਿਲਾਂ ਪੋਰਟਰੇਟ ਚੱਲਦੇ ਸੀ, ਹੁਣ ਲਾਈਨਿੰਗ ਵਾਲਾ ਚੱਲਣ ਲੱਗ ਗਿਆ।
ਇਹਦੇ 'ਚੋਂ ਆਪਣਾ ਪੋਰਟਰੇਟ ਵੀ ਆ ਜਾਂਦਾ।
ਦੋਨੇ ਚੀਜ਼ਾਂ ਹੀ ਆ ਜਾਂਦੀਆਂ, ਸਿੰਪਲ ਟੈਟੂ ਹੋ ਜਾਂਦਾ।
ਦੋਨੇ ਚੀਜ਼ਾਂ ਆ ਜਾਂਦੀਆਂ। ਹਾਂ।
ਜੇ ਮੀ ਟਾਈਮ ਕਹਿੰਦੇ ਹੁੰਦੇ, ਮੀ ਟਾਈਮ ਆ। ਨੇਲਸ ਦਾ ਕਲਰ ਆਪਾਂ ਚੇਂਜ ਕਰਨਾ, ਉਹ ਕਲਰ ਮੈਂ ਲਾਤਾ ਤੇ ਨਾਲੇ ਮੈਂ ਕਰਾਉਣ ਲੱਗੀ ਆ ਸਪਾ ਮਨੂ ਤੋਂ। ਸੜੇ ਗਾਣੇ ਲਾ ਲੈ ਲੈ।
ਅੱਛਾ।
ਸਪੈਸ਼ਲ ਬਣਦੀ ਆ ਇੱਥੇ।
ਹਾਂ, ਬਹੁਤ ਘੈਂਟ ਚੀਜ਼ ਹੈ ਜੀ।
ਸਾਰਿਆਂ ਨੂੰ ਖਵਾਉਣੇ ਆ, ਅਸੀਂ ਕਿਹਾ ਮਾਸੜ ਜੀ ਨੂੰ ਵੀ ਖਵਾ ਦਈਏ। ਉਹਨਾਂ ਨੂੰ ਖਵਾਈ ਦੀਦੀ ਉਹਨਾਂ ਨੂੰ, ਤਜਿੰਦਰ ਵੀਰੇ ਉਹਨਾਂ ਨੂੰ ਨਹੀਂ ਖਵਾਈ ਮੈਨੂੰ ਲੱਗਦਾ ਨਾ।
ਨਹੀਂ,
ਸ਼ਾਇਦ ਨਹੀਂ, ਉਹਨਾਂ ਨਹੀਂ ਮੇਰਾ ਖਿਆਲ।
ਨਹੀਂ ਖਾਧੀ ਉਹਨਾਂ ਨੇ।
ਅਸਲ 'ਚ ਜੱਜ ਨਾ ਉਹ ਤੋਂ ਮਤਲਬ ਉਹ ਲਿਮਟਡ ਦੇ ਦੇਣ, ਉਹ ਲੈ ਕੇ ਆਉਂਦੇ ਆ ਜਦੋਂ ਆਉਂਦੇ,
ਹੂੰ।
ਹਾਂ।
ਉਹ ਫਿਰ ਕੰਮ ਵਾਲੇ ਹੁੰਦੇ ਆ। ਸ਼ਾਮ ਦੇ ਬਾਈ ਜੀ ਸਾਢੇ ਪੰਜ ਹੋ ਚੁੱਕੇ ਆ ਤੇ ਆਪਾਂ ਆ ਗਏ ਸੀ ਘਰੇ ਟੈਟੂ ਬਣਵਾ ਕੇ ਮਾਸੜ ਜੀ ਦਾ, ਤੇ ਉਦੋਂ ਬਾਅਦ ਜੂਡੀਓ ਚੋਂ ਸ਼ਾਪਿੰਗ ਕਰਨੀ ਸੀ ਥੋੜੀ ਬਹੁਤ ਤੇ ਉਹ ਕੀਤੀ, ਤੇ ਇੱਕ ਅਸੀਂ ਖਾਣਾ ਪੀਣਾ ਸੀਗਾ, ਕਿਉਂਕਿ ਫਿਰ ਪਹਿਲਾਂ ਅਸੀਂ ਸ਼ਾਮ ਦਾ ਪਲਾਨ ਕਰਦੇ ਸੀ, ਪਰ ਸ਼ਾਮ ਦਾ ਫਿਰ ਪਲਾਨ ਕੈਂਸਲ ਹੋ ਗਿਆ, ਕਿਉਂਕਿ ਭੈਣ ਵਰਗਿਆਂ ਨੇ ਸ਼ਾਇਦ ਆਉਣਾ ਆ ਧੂਰਕੋਟ ਵਾਲਿਆਂ ਨੇ ਤੇ ਮਿਲਣ ਮਾਸੜ ਜੀ ਨੂੰ, ਤੇ ਫਿਰ ਅਸੀਂ ਇੱਕ ਚਲੋ ਹੁਣੇ ਖਾ ਪੀ ਚੱਲਦੇ ਹਾਂ ਬਾਹਰੋਂ। ਤੇ ਉੱਥੋਂ ਫਿਰ ਖਾ ਪੀ ਕੇ ਅਸੀਂ ਤੇ ਸ਼ਾਪਿੰਗ ਵਗੈਰਾ ਕਰਕੇ ਤੇ ਫਿਰ ਅਸੀਂ ਗੋਨੇ ਨੇ ਥੋੜਾ ਬਹੁਤ ਸਮਾਨ ਲੈਣਾ ਸੀ, ਉਹ ਵੀ ਲੈ ਕੇ ਆ ਗਏ। ਲਾਡੀ ਲਈ ਰੱਖੜੀਆਂ ਲੈਣੀਆਂ ਸੀ, ਪਰ ਰੱਖੜੀਆਂ ਮਿਲੀਆਂ ਨਹੀਂ, ਤੇ ਉਹ ਕਹਿੰਦਾ ਵੀ ਮੈਂ ਸਵੇਰ ਤੱਕ ਲੈ ਕੇ ਆਉਂਗਾ। ਤੇ ਹੁਣ ਵਿਚਾਲੇ ਖੜੀ ਆ, ਉਧਰ ਦੀ ਗੱਡੀ ਆ, ਫਿਰ ਟਰੈਟ ਵਿਚਾਲੇ ਖੜਾ। ਚਲੋ ਹੁਣ ਆਪਾਂ ਐਂ ਦੀ ਕੱਢ ਲੈਨੇ ਅੱਜ ਗੱਡੀ, ਕਿਉਂਕਿ ਉਧਰ ਖੁਸ਼ ਕਰਕੇ ਕੰਮ ਲੱਗੇ ਪਏ ਆ, ਟਰੈਟ ਵਿਚਾਲੇ ਖੜਾ ਪਈ। ਤੇ ਤੇ ਮੈਂ ਸੋਚਿਆ ਵੀ ਗੱਡੀ ਦੇ ਬਾਹਰੋਂ ਬਾਹਰੋਂ ਪਾਣੀ ਮਰਾ ਲਈਏ, ਕਿਉਂਕਿ ਕੱਲ ਸਾਨੂੰ ਰਸਤੇ ਦੇ ਵਿੱਚ ਯਾਰ ਮੀਂਹ ਬਹੁਤ ਜ਼ਿਆਦਾ ਪਿਆ ਤੇ ਗੰਦੀ ਬਹੁਤ ਹੋਈ ਪਈ ਹੈ, ਤੇ ਆਪਾਂ ਤੁਹਾਨੂੰ ਪਤਾ ਕੱਲ ਨੂੰ ਜਾਣਾ ਦਿੱਲੀ ਮਾਸੜੀ ਨੂੰ ਛੱਡਣ, ਉਹਦੇ ਕਰਕੇ ਫਿਰ ਗੱਡੀ ਥੋੜ੍ਹੀ ਸਾਫ਼ ਹੋਊਗੀ ਤਾਂ ਵਧੀਆ ਹੀ ਆ, ਕਿਉਂਕਿ ਸਾਫ਼ ਗੱਡੀ ਆ, ਵਧੀਆ ਲੱਗਦੀ ਆ। ਤੇ ਬਾਕੀ ਰੋਕਦਾ ਟੋਕਦਾ ਅਗਲਾ ਘੱਟ ਆ, ਪੁਲਿਸ ਪਲਸ ਵਾਲਾ। ਤੇ ਹੁਣ ਆਪਾਂ ਚੱਲੀਏ ਪਾਣੀ ਮਰਾ ਕੇ ਲਿਆਈਏ, ਤੇ ਫਿਰ ਉਸ ਤੋਂ ਬਾਅਦ ਹਜੇ ਭੈਣ ਦਾ ਕਿਰਨਾਂ ਦਾ ਸੂਟ ਲੈ ਕੇ ਆਉਣਾ ਫੜ ਕੇ, ਉਹ ਸਟਿਚ ਹੋਣਾ ਦਿੱਤਾ ਪਿਆ। ਤੇ ਕਾਫੀ ਕੰਮ ਜਿਹਾ ਉਹ ਵੀ ਕਰਨੇ ਪੈਣੇ ਆ ਆ ਕੇ। ਤੇ ਹਜੇ ਕੱਲ੍ਹ ਨੂੰ ਸਵੇਰੇ ਜਾਂਦੇ ਆ, ਇੱਕ ਦੋ ਕੰਮ ਉਹ ਵੀ ਕਰਨੇ ਆ। ਤੇ ਚਲੋ ਕਰਾਂਗੇ ਫਿਰ। ਬਾਪੂ ਵੀ ਆਉਂਦਾ ਮੇਰੇ ਖਿਆਲ ਦੇ ਵਿੱਚ ਸਾਹਮਣੇ। ਤੇ ਆ ਸੀ ਬਾਪੂ ਵੀ ਆ ਗਿਆ। ਗੱਡੀ ਆਪਾਂ ਲਿਆਏ ਸੀ ਧਵਾ ਕੇ, ਤੇ ਮੈਂ ਹੁਣ ਆਇਆ ਸੂਟ ਲੈ ਕੇ ਭੈਣ ਦਾ। ਮੈਂ ਹੁਣ ਭੈਣ ਦਾ ਸੂਟ ਫੜ ਕੇ ਲਿਆਇਆ। ਤੇ ਸੂਟਾਂ ਤੋਂ ਗੱਲ ਮੈਨੂੰ ਯਾਦ ਆਈ, ਮੈਂ ਹੁਣ ਤੁਹਾਨੂੰ ਦੱਸਦਾ ਵੀ ਚਲੋ ਵੈਸੇ ਇੱਕ ਹਾਸੇ ਵਾਲੀ ਗੱਲ ਗੱਲ ਆ ਵੀ ਵੀ ਯਾਰ ਕੁੜੀਆਂ ਜਾਂ ਮੰਨ ਲਓ ਲੇਡੀਜ਼ ਹਨਾ, ਦੁਨੀਆ ਦੇ ਕਿਸੇ ਵੀ ਕੋਨੇ ਤੇ ਚੱਲ ਜਾਣ ਹਨਾ, ਵੀ ਸੂਟਾਂ ਬਿਨਾਂ ਨਹੀਂ, ਸੂਟਾਂ ਦਾ ਇੱਦਾਂ ਹੀ ਹੁੰਦਾ ਨਾ। ਵੀ ਜੋਤ ਨੂੰ ਵੀ ਇੱਦਾਂ ਹੀ ਆ, ਸਾਰੀਆਂ ਕੁੜੀਆਂ ਮੈਂ ਦੇਖੀਆਂ ਇੱਦਾਂ ਹੀ ਆ, ਸਾਰੀਆਂ ਕੁੜੀਆਂ ਬੁੜੀਆਂ ਜੋ ਵੀ ਆ ਨਾ, ਵੀ ਸਾਰੀਆਂ ਨੂੰ ਇੱਦਾਂ ਹੀ ਆ ਵੀ ਸੂਟਾਂ ਦਾ ਬਹੁਤ ਚਾਅ ਹੁੰਦਾ ਹਨਾ। ਤੇ ਆਉਣ ਵਾਲੇ ਟਾਈਮ 'ਚ ਜਦੋਂ ਐਲਨ ਮਾਸਕ ਹੋਰਾਂ ਨੇ ਚੰਦ 'ਤੇ ਵੀ ਜਿਹੜੀ ਕਲੋਨੀ ਚੰਦ 'ਤੇ ਵਸਾਉਣੀ ਕਿ ਮਾਰਸ 'ਤੇ, ਉੱਥੇ ਵੀ ਕਲੋਨੀ ਵਸਾਤੀ ਨਾ, ਤੇ ਚਲੋ ਚੰਦ 'ਤੇ ਵੀ ਕੁਛ ਕੁ ਜਾ ਹੀ ਵੜਨਗੇ ਬੰਦੇ ਫੈਮਲੀਆਂ ਨੂੰ ਲੈ ਕੇ, ਕਿਉਂਕਿ ਉੱਥੋਂ ਵੀ ਪੀ ਆਰ ਖੁੱਲ੍ਹਣ ਵਾਲੀ ਆ। ਤੇ ਫਿਰ ਇੱਥੋਂ ਸੂਟ ਤਾਂ ਫਿਰ ਤੁਹਾਨੂੰ ਪਤਾ ਹੀ, ਸੂਟ ਤਾਂ ਫਿਰ ਪੰਜਾਬ 'ਚੋਂ ਹੀ ਜਾਣੇ ਨਾ, ਉਹ ਤਾਂ ਚਾਹੇ ਚੰਦ ਹੋਵੇ, ਮਾਰਸ ਹੋਵੇ, ਕੋਈ ਵੀ ਕੁਛ ਵੀ, ਕੋਈ ਵੀ ਗ੍ਰਹਿ ਹੋਵੇ ਹਨਾ, ਸੂਟ ਤਾਂ ਇੱਥੋਂ ਹੀ ਜਾਣਗੇ। ਤੇ ਉੱਥੋਂ ਫਿਰ ਉਹ ਤੋਂ ਬਾਅਦ ਇੱਦਾਂ ਦੀ ਦੁਨੀਆ ਹੋਊਗੀ ਵੀ ਉਹ ਯਾਰ ਸਾਡੀ ਕੁੜੀ ਦਾ ਸੂਟ ਭੇਜਣਾ ਆ, ਚੰਦ 'ਤੇ ਭੇਜਣਾ ਆ, ਕੋਰੀਅਰ ਵਾਲੇ ਨੂੰ ਪਤਾ ਕਰ। ਅੱਛਾ ਕੋਰੀਅਰ ਵਾਲਾ, ਹਾਂਜੀ ਬਾਈ ਜੀ ਦੋ ਲੱਖ ਪਰ ਕਿਲੋ ਜਾਊਗਾ। ਉਹ ਯਾਰ ਦੋ ਲੱਖ ਦਾ ਬਹੁਤ, ਫਲਾਨਾ ਤਾਂ ਡੇਢ ਲੱਖ 'ਚ ਭੇਜਦਾ। ਇੱਦਾਂ ਗੱਲਾਂ ਗੱਲਾਂ ਹੋਇਆ ਕਰਨਗੀਆਂ, ਜਿਵੇਂ ਹੁਣ ਬਾਹਰਲੇ ਮੁਲਕਾਂ 'ਚ ਜਾਂਦੀਆਂ ਨਾ, ਵੀ ਇੱਦਾਂ ਮਤਲਬ ਚੀਜ਼ਾਂ ਚੰਦ 'ਤੇ ਵੀ ਜਾਇਆ ਕਰਨਗੀਆਂ। ਚੀਜ਼ਾਂ ਨਹੀਂ ਸੂਟ, ਸੱਚ ਭੁੱਲ ਗਿਆ ਸੀਗਾ। ਤੇ ਚਲੋ ਹੱਸੇ ਖੇਡੇ ਆ, ਕੁੜੀਆਂ ਨੂੰ ਇੱਦਾਂ ਚਾਅ ਹੁੰਦਾ ਯਾਰ, ਠੀਕ ਹੈ। ਹੋਰ ਜ਼ਿੰਦਗੀ 'ਚ ਹੈ ਵੀ ਕਿਆ ਜੇ ਦੇਖਿਆ ਜਾਵੇ ਤਾਂ। ਤੇ ਕੁੜੀਆਂ ਦੇ ਹੀ ਚਾਅ ਹੁੰਦੇ ਆ, ਹੁਣ ਬੰਦਿਆਂ ਦੇ ਕਾਹਦੇ ਚਾਅ ਹੁੰਦੇ ਆ? ਤੇ ਬੰਦਿਆਂ ਨੂੰ ਤਾਂ ਗੱਡੀਆਂ ਗੁੱਡੀਆਂ ਦੇ ਇੱਦਾਂ ਦੇ ਚਾਅ ਹੁੰਦੇ ਆ। ਤੇ ਚਲੋ ਜੀ ਹੁਣ ਆਪਾਂ ਸੂਟ ਫੜ ਲਿਆ ਤੇ ਚੱਲਦੇ ਘਰੇ, ਤੇ ਫਿਰ ਰੋਟੀ ਰੂਟੀ ਖਾ ਕੇ ਮਾਸੜ ਜੀ ਹੋਣਾਂ ਦੀ ਪੈਕਿੰਗ ਕਰਾਵਾਂਗੇ, ਤਿਆਰੀਆਂ ਖਿੱਚਾਂਗੇ ਸਵੇਰ ਦੀਆਂ। ਤੇ ਮਾਸੜ ਜੀ ਹੋਰਾਂ ਨੂੰ ਵੀ ਚੱਲ ਜਾਣਾ ਕੱਲ੍ਹ ਨੂੰ। ਲਓ ਜੋਤ ਕੌਰ ਰੋਟੀਆਂ ਲਾ ਰਹੀ ਹੈ।
ਕਿਉਂ?
ਕੀ ਹੋਇਆ? ਉਹ ਕਹਿੰਦੀ ਤੇਰੇ ਸੂਟਾਂ ਦਾ ਕੱਪੜਾ ਘੱਟ ਆ ਜੋਤ।
ਇੰਨੇ ਮੇਰੇ ਸੂਟਾਂ ਦਾ ਮਤਲਬ ਮੈਨੂੰ ਹੁਣੇ ਫੋਨ ਆ ਚੁੱਕਾ ਹੈ ਉਹਨਾਂ ਦਾ।
ਹਾਂ, ਤੇਰੇ ਸੂਟ ਬਣਨੇ ਨਹੀਂ ਉਹ।
ਤੇਰੇ ਜਾਣ ਤੋਂ ਪਹਿਲਾਂ ਮੈਨੂੰ ਫੋਨ ਆ ਜਾਂਦਾ ਤੇ ਤੇਰੇ ਵਾਪਸ ਘਰ ਆਉਣ ਤੋਂ ਪਹਿਲਾਂ ਮੈਨੂੰ ਫੋਨ ਆ ਜਾਂਦਾ। ਸਮਝੇ ਬਾਤ?
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਹ ਕੌਣ ਆ ਗਿਆ? ਬੱਲੇ ਬੱਲੇ ਬੱਲੇ,
ਉਹ ਦੇਖੀ ਨੀ ਖੁਸ਼ ਆ, ਦੇਖੀ।
ਹੈਂ? ਓ ਬੱਲੇ ਬੱਲੇ ਬਾਈ, ਸਤਿ ਸ੍ਰੀ ਅਕਾਲ ਜੀ। ਕੌਣ ਆਇਆ? ਦੀਦੀ ਨੂੰ ਸਤਿ ਸ੍ਰੀ ਅਕਾਲ ਬੁਲਾਈ। ਦੀਦੀ ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ। ਕਮਲਾ ਥੋੜੀ ਆ ਤੂੰ ਪੁੱਤ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ ਦੀਦੀ ਨੂੰ। ਲਓ ਵੀ ਅੱਜ ਸਾਡੇ ਘਰੇ ਆਏ ਮਾਨ ਮੋਦੀ ਹੋਣੀ ਆਏ ਆ ਬਾਈ ਵਰਗੇ ਮਿਲਣ ਮਾਸੜ ਜੀ ਹੋਰਾਂ ਨੂੰ, ਭੈਣ ਵਰਗੇ, ਤੇ ਰੋਟੀਆਂ ਦੀ ਤਿਆਰੀ ਹੋ ਰਹੀ ਹੈ ਇੱਥੇ।
ਮਹਿਮਾਨ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਲੈ ਜਾ ਡੱਬਾ ਸਿੱਧਾ ਹੀ ਉੱਥੇ। ਠੀਕ ਹੈ।
ਮੰਮਾ
ਓ ਮਾਮਾ ਜੀ, ਮੰਮਾ ਤਾਂ ਹੈ ਨਹੀਂ ਇੱਥੇ।
ਸਾਰਾ ਮੈਨੂੰ ਛੁੱਟੀਆਂ ਨਹੀਂ ਹੋਈਆਂ, ਨਵੂ ਨੂੰ ਨਹੀਂ ਹੋਈਆਂ ਤੇ ਮੋਦੀ ਨੂੰ ਹੋਈਆਂ।
ਹੈਂ,
ਹਾਂ, ਦੱਸੀ ਛੁੱਟੀਆਂ ਹੋਈਆਂ ਤੈਨੂੰ? ਹੈਂ, ਛੁੱਟੀਆਂ ਹੋਈਆਂ?
ਛੁੱਟੀਆਂ ਹੋ ਗਈਆਂ? ਅੱਛਾ, ਪੀਤੂ ਨੂੰ ਆਈਆਂ, ਆ ਜਾ ਫਿਰ। ਬੋਲਾ ਤੇਜ਼ ਆ ਬਈ, ਉਹ ਤੇਜ਼ ਬਹੁਤ ਬੋਲਦਾ ਆ। ਸਾਡੀ ਕੁੜੀ ਤਾਂ ਸਾਡੇ ਕੋਲੇ ਰਹੂਗੀ ਹੁਣ, ਛੁੱਟੀਆਂ ਕੱਟਣ ਆਈ ਹੈ ਨਾਨਕੀ।
ਅਭੀ ਤਾਂ ਆਇਆ ਨਹੀਂ ਬਾਬਾ, ਸੱਤ ਵੱਜ ਜਾਂਦੇ।
ਪੰਗੇ ਦੇਖੋ ਲੈਂਦੀਆਂ ਤਿੰਨੇ ਜਣੀਆਂ।
ਨਬੂ ਚੱਲੀਏ।
ਏ ਕਿੰਨੀ ਚੌੜ ਕਰਦੀ ਏ।
ਜੀ ਨੂੰ ਫੁੱਫੜ ਜੀ ਨੂੰ ਬਾਏ ਕਰ ਦੇ।
ਲਓ ਵੀ ਭੈਣ ਵਰਗੇ ਚੱਲੇ ਆ।
ਉਹ ਸੁੱਤਾ ਪਿਆ ਹੁਣ ਚੱਕ ਲਿਆ। ਕੀ ਆਦੀ ਉਹ ਬਣਦੀ ਆ ਹੁਣ ਤਾਂ ਫੁੱਫੜ ਨਾਲ ਪੂਰੀ।
ਹੈਂ?
ਕਹਿੰਦੀ ਬਣ, ਮੈਂ ਕਿਹਾ ਬਣਦੀ ਆ ਫੁੱਫੜ ਨਾਲ ਹੁਣ ਤਾਂ ਪੂਰੀ।
ਹੂੰ, ਨਹੀਂ ਸਕੂਲ ਜਾਣ ਨਾਲ ਬਹੁਤ ਫਰਕ ਪੈ ਗਿਆ।
ਹੂੰ, ਨੋ ਸਕੂਲ।
ਜਾਵੜਾ ਫਿਰ ਫੁੱਫੜ ਨਾਲ ਜਾਵੜਾ, ਸਕੂਲ ਜਾਣਾ ਹੀ ਨਹੀਂ ਪੈਣਾ।
ਚਲ ਬੂਆ ਨੂੰ ਆ ਜਾਂਦੇ ਤੇ ਬੂਆ ਜੀ ਆ ਗਏ।
Thank you ਕਰਦੇ ਫੁੱਫੜ ਨੂੰ।
ਚਲੇ ਕਿਸ ਕਰ।
ਕਿਸ ਕਰਦੇ ਕਿਸ? ਰੀਲ ਬਣਾਈ, ਰੀਲ ਬਣਾਈ। ਨਹੀਂ ਮੇਰੇ ਵਿਆਹ ਨੂੰ ਫਿਰ ਬੱਚੇ ਬਾਹਰ।
ਨਬੂ ਆਇਆ
ਮਾਂ
ਹਜੇ ਛੋਟੇ ਨਾ, ਹਜੇ ਛੋਟੇ ਤੋਂ ਸੰਗਦੀ ਆ ਦੋਨਾਂ ਨਾਲ ਤਾਂ।
ਹੈ ਬਾਏ। ਕਿ ਆ ਜਾਓ ਤੁਸੀਂ, ਨਹੀਂ ਜਾਣਾ, ਨਹੀਂ ਜਾਣਾ ਕਿ ਆ ਜਾਓ ਕਿ ਰਾਤ ਰਹਿ ਲਓ ਭੂਆ ਜੀ।
ਜਿੰਦਰ ਦੀ ਤੇ ਕਿਰਨਾਂ ਦੇ ਕੋਲੇ ਤਾਂ ਬਾਹਲਾ ਵਿਆਹ ਵੀ ਇਹਨਾਂ ਦੇ ਨਾਲ ਲੱਗੀ ਬੈਠੀ ਐ ਸਾਰੇ ਵਿਆਹ
ਹਾਂ, ਕਿਰਨਾ ਦਾ ਤਜਿੰਦਰ ਦਾ ਬਾਲਾ ਕਰਦੀ ਹਜੇ।
ਹਾਂ, ਉਹਨਾਂ ਨੂੰ ਤਾਂ ਬਾਹਲਾ ਤਜਿੰਦਰ ਵੀ ਰਹੀ ਤਾਂ
ਉਹਨਾਂ ਦੇ ਉਹ ਵੇਖ ਲੈਂਦੀ
ਚੱਲ ਠੀਕ ਆ, ਮੈਂ ਕਿਹਾ
ਬੁੱਕਲੋਂ ਨਹੀਂ ਉਤਰਦੀ।
ਚੰਗਾ
ਹਾਂਜੀ।
ਠੀਕ।
ਐਤਕੀ ਬੜਾ ਰੋਈ ਜਦੋਂ ਗਏ ਉਹ।
ਚੰਗਾ ਮੰਮੀ,
ਚੰਗਾ,
ਓਏ।
ਉੱਥੇ ਦੇਖਿਆ ਉਹ ਏਅਰਪੋਰਟ ਤੇ ਕਿੱਦਾਂ ਰੋਈ ਦੇਖੀ।
ਮੈਂ ਲਾ ਲਈ ਜੀ।
ਹਾਂ
ਬਾਏ ਕਰਦੇ,
ਚੰਗਾ ਹੁਣ।
ਕੋਈ ਨੀ ਲਾ ਲੂਗੀ, ਚੱਲ ਫੇਰ ਦੇ।
ਬਾਏ ਫੁੱਫੜ ਜੀ,
ਚੱਲ ਕੋਈ ਨਹੀਂ, ਆਏ ਤਾਂ ਫਿਰ ਨਾਨਕੇ ਰਹਿ ਹੀ ਪੈਂਦਾ ਹੁੰਦਾ ਬੰਦਾ, ਹਨਾ ਵੀ।
ਭੂਈ ਬਾਏ। ਕਿਸੀ ਕਰਦੇ ਤੁਸੀਂ ਵੀ ਭੂਆ ਦੀ ਕਿਸੀ ਤੇ ਕਰਦੇ।
ਆ ਦੀਦੀ ਤਾਂ ਇੱਥੇ ਹੀ ਆ ਮੋਹਦੀਪ।
ਦੀਦੀ ਇੱਥੇ ਰਹੂਗੀ ਤੇਰੇ ਕੋਲੇ ਹੁਣ।
ਆਹੋ, ਚੱਲ ਇਹ ਕੱਲ ਨੂੰ ਦਵਾਂ ਨਾਲ ਛੁੱਟੀਆਂ ਹੁਣ ਰਹੂਗਾ।
ਬਾਏ ਕਰਦੇ ਦੀਦੀ ਨੂੰ। ਉਹ ਦੇਖਦੀ ਆ ਵੀ ਇਹ ਗੱਡੀ 'ਚ ਕਾਹਤੇ ਨਹੀਂ ਬੈਠੀ।
ਹੂੰ
ਆਵੇ ਰਹੂਗੀ ਪੁੱਤ, ਬਾਏ ਜਾ ਕਰੀ।
ਦੀਦੀ ਤੇਰੇ ਨਾਲ ਤੇਰੇ ਕੋਲ ਰਹੂਗੀ।
ਹੂੰ
ਹੈਲੋ ਕਰਦੇ ਦੀਦੀ ਨੂੰ।
ਆ ਵੀ ਖੇਡੂਗੀ।
ਹਾਈ ਦੀਦੀ, ਆਈ ਲਵ you ਦੀਦੀ।
ਆ ਲੈ ਖੇਡ ਲਓ, ਖੇਡ ਲਓ, ਖੇਡ ਲਓ,
ਗਏ ਉਹ ਤਾਂ।
ਮਮ ਡੈਡ ਕਹਿੰਦੀ ਕੋ।
ਹੂੰ
ਜਾ ਦੀਦੀ ਨਾਲ ਖੇਡ ਲੈ, ਅੰਦਰ ਚੱਲ ਜਾ।
ਚਲੋ।
ਜਾਂ ਖੇਡ ਲਓ ਹੁਣ ਦੋਨੇ ਖੇਡੋ।
ਚੱਲ ਓਕੇ। ਭੈਣਾਂ ਭੈਣਾਂ ਖੇਡ ਲਓ ਹੁਣ, ਅਸੀਂ ਖਿਲਾ ਆ ਵੀ ਪਾਉਣੇ ਆ।
ਕੀ ਕੀ ਆ ਇਹ?
ਤਜਿੰਦਰ ਵੀਰੇ ਦੀ ਉਹ
ਆਹ ਪਾ ਦੇ ਫਿਰ ਟੀ-ਸ਼ਰਟ
ਟੀ-ਸ਼ਰਟ। ਹਾਂ, ਤੇ ਦੀਦੀ ਦੀ ਲਿਪਸਟਿਕ ਤੇ ਨੇਲ ਪੇਂਟ।
ਪਾ ਦੇ। ਇੰਨੇ ਡਰਾਮੇ ਕਰੀ ਜਾਂਦੀ ਨਾ ਅੱਜ ਤਕਦੀਰ, ਨਾ ਸੌਂ ਰਹੀ ਆ। ਮੋਦੀਪ ਨਾਲ ਪੂਰੀ ਖੇਡ ਲੱਗੀ ਹੋਈ ਆ। ਮੋਦੀਪ ਨੂੰ ਬੋਲਣਾ ਸਿਖਾਉਣਾ ਚੰਗਾ, ਹੁਣ ਪੰਜਾਬੀ ਸਿਖਾ ਦੇ ਜਿਵੇਂ ਸਮਰ ਬੋਲਦਾ। ਲੈ
ਫੜ ਨਾਲ ਵੀਡੀਓ
ਸਾਨੂੰ ਲੱਗਦਾ ਸੀ ਵੀ ਸਾਡੀ ਕੁੜੀ ਚੌੜ ਨਹੀਂ ਕਰਦੀ, ਪਰ ਇਹ ਇੰਨੀ ਚੌੜ ਕਰਦੀ ਹੈ ਨਾ।
ਉਹ ਵੇਖ ਤਾਂ ਉਹਦੇ ਬਿਨਾਂ ਤਾਂ ਬਾਹਲਾ ਖੁਸ਼ ਰਹਿੰਦੀ ਆ।
ਹੂੰ ਉਹਦੀ ਬਿਨਾਂ ਵਾਈਬ ਮੈਚ ਕਰਦੀ ਹੈ ਨਾ।
ਭੈਣ ਹੈ ਨਾ ਫਿਰ ਭੂਆ ਦੀ ਕੁੜੀ,
ਵੇਲ ਸਮਰ ਨਾਲ ਨਹੀਂ ਹਨਾ।
ਮਾਮੇ ਭੂਆ ਦੀਆਂ ਕੁੜੀਆਂ।
ਹੂੰ ਮੋਦੀ ਵੀ ਸਪੈਸ਼ਲ ਆਈ ਹੈ ਫਿਰ ਛੁੱਟੀਆਂ 'ਚ ਇਹਦੇ ਕੋਲੇ ਰਹਿਣ।
ਹਾਂ, ਐਤਕੀ ਇਹਨੂੰ ਜਾਣ ਨਹੀਂ ਦੇਣਾ। ਕਿੰਨੇ ਦਿਨ ਰਹੇਂਗੀ ਮੋਦੀਪ? ਹੈ ਸਾਰੇ ਦਿਨ? ਚੱਲ ਠੀਕ ਆ ਫਿਰ,
ਜਾਣਾ ਨਹੀਂ ਫਿਰ, ਠੀਕ ਹੈ।
ਨਾਲੇ ਹੀ ਲੈ ਜਾਣਾ ਤੈਨੂੰ ਫਿਰ ਉੱਦੇ ਵੀ ਅਸੀਂ, ਜਿੱਦੇ ਅਸੀਂ ਘੁੰਮਣ ਜਾਣਾ।
ਆਹੋ।
ਚੰਗਾ, ਨਾਲੇ ਰਿਹਾ ਕਰਨਾ ਸਾਡੇ। ਉਹ ਦੇਖੀ ਕਰਦੀ ਆ।
ਆਹ ਕੀ ਕਰੀ ਜਾਂਦੀ?
ਹੂੰ
ਜੀ ਲੱਗ ਗਿਆ? ਜੀ ਲੱਗ ਗਿਆ? ਲੱਗ ਜੂਗਾ ਜੀ?
ਤੇਰਾ ਜੀ ਲੱਗ ਗਿਆ ਦੀਦੀ
ਜੀ ਤਕਦੀਰ ਨਾਲ ਲੱਗ ਜਾਣਾ।
ਤਕਦੀਰ ਨਾਲ ਲੱਗ ਜੂ ਜੀ?
ਕਿੱਥੇ ਆ?
ਹੂੰ
ਚੱਲ ਠੀਕ ਆ। ਨਾਲੇ ਜਾ ਵੜਿਆ ਕਰੀ ਤਕਦੀਰ ਦੇ ਸਕੂਲ।
ਹੋਰ ਦੋ ਘੰਟੇ ਖੇੜੇ ਹੀ ਉੱਥੇ ਨਾਲ।
ਚੰਗਾ।
ਉੱਥੇ ਦੋਨਾਂ ਨੂੰ ਛੱਡ ਗਿਆ।
ਹੋਰ ਦੋਨਾਂ ਨੂੰ ਛੱਡਿਆ ਕਰਨਾ।
ਉੱਥੇ ਕਢਾਉਂਦੇ ਹੀ ਆ ਪਲੇ ਸਕੂਲ ਚ ਨਾ, ਪਲੇ ਵਾਲਾ ਵੇਖਿਆ ਜਿੱਥੇ ਪਹਿਲਾਂ ਲਾਈ ਨਹੀਂ ਸੀ ਨਾ ਉਹ।
ਉੱਥੇ ਕਿਹੜਾ ਪੜ੍ਹਾਉਂਦੇ ਆ? ਉੱਥੇ ਖੜਾਉਂਦੇ ਹੀ ਆ।
ਨਵੋ ਕੱਲੀ ਲਈ ਸੀ, ਮੈਂ ਤਾਂ ਲੱਗੀ।
ਤੈਨੂੰ ਤਾਂ ਫਿਰ ਪਹਿਲਾਂ ਛੱਡ ਕੇ ਉੱਥੇ ਹੀ।
ਮੈਂ ਤਾਂ ਪਹਿਲਾਂ ਹੀ ਇੱਥੇ।
ਕਰਤੀ ਪੈਕਿੰਗ ਜੀ, ਪੈਕਿੰਗ ਡਨ ਆ ਮਾਸੜ ਦੀ ਹੁਣ।
ਬਸ ਮਾਈ ਮਾਸੜ ਦੀ ਪੈਕਿੰਗ ਡਨ।
ਵੈਸੇ ਮਾਸੜ ਦੀ ਪੈਕਿੰਗ ਡਨ ਹੀ ਸੀ, ਆਪਾਂ ਤਾਂ ਸਿਰਫ ਇੱਕ ਥੋੜ੍ਹਾ ਜਿਹਾ ਲਾਡੀ ਦਾ ਸਮਾਨ ਪਾਉਣਾ ਸੀ, ਕਿਰਨਾਂ ਦਾ।
ਬਸ ਵਿੱਚ ਉਹ ਸਮਾਨ ਹੀ ਪਾਇਆ ਸੀ। ਵੀਰੇ ਦੀ ਸ਼ਰਟ ਰਹਿਣ ਲੱਗੀ ਸੀ ਤੇਜਿੰਦਰ ਵੀਰੇ ਦੀ, ਉਹਦਾ ਮੇਰਾ ਅਚਾਨਕ ਇੱਥੇ ਧਿਆਨ ਪੈ ਗਿਆ, ਮੈਂ ਕਿਹਾ ਵੀਰੇ ਦੀ ਸ਼ਰਟ ਤਾਂ ਰਹਿ ਹੀ ਗਈ।
ਹਾਂ ਚਲ ਟੀ ਸ਼ਰਟ ਸੀ।
ਸ਼ਰਟ ਕਿ ਟੀ-ਸ਼ਰਟ? ਟੀ-ਸ਼ਰਟ ਸੀ।
ਚਲੋ।
ਰੌਣਕ ਲੱਗ ਗਈ ਅੱਜ ਹਨਾ ਜਵਾਕਾਂ ਨਾਲ।
ਹੂੰ।
ਦੀਦੀ ਨੂੰ
ਕਿੰਨਾ ਧਮੱਚੜ ਪਾਇਆ ਇਹਨਾਂ ਨੇ।
ਇਹਨਾਂ ਨੂੰ ਤਾਂ ਆਖਿਆ ਸੀ ਦੀਦੀ ਨੂੰ ਉਹਨਾਂ ਨੂੰ ਵੀ ਰਾਤ ਰਹਿ ਲਓ। ਵੀਰਾ ਕਹਿੰਦਾ ਦੇਖ ਲਿਓ ਤੁਸੀਂ ਲੈ ਜਿਓ। ਮੈਂ ਕਿਹਾ ਅਸੀਂ ਤਾਂ ਲਈ ਜਾਣੀ, ਛੱਡ ਕੇ ਜਾਇਓ, ਰਾਤ ਲਾ ਕੇ ਜਾਇਓ ਨਾਲੇ।
ਨਹੀਂ ਫਿਰ ਉਹ ਦੂਜਾ ਰਾਤ ਫਿਰ ਉਹਨਾਂ ਦਾ ਸਵੇਰੇ ਔਖਾ ਹੋ ਜਾਂਦਾ ਜੋਤ।
ਨਹੀਂ ਨਹੀਂ, ਛੁੱਟੀਆਂ 'ਚ ਵੀ ਸਮਰ ਤੇ ਦੀਦੀ ਵੀ ਮੈਂ ਕਿਹਾ
ਅੱਛਾ ਅੱਛਾ। ਚਲੋ ਉਹ ਤਾਂ ਕੋਈ ਨਹੀਂ, ਹਜੇ ਆਉਣਗੇ ਤਾਂ ਮੋਹ ਦੀ ਪਾਈ ਆ ਨਾਨਕੀ ਰਹਿਣ। ਮੈਂ ਤਾਂ ਇਦੋਂ ਮੈਂ ਮੈਂ ਤਾਂ ਇਦੋਂ ਵੱਡਾ ਸੀ ਮੰਮੀ ਜਦੋਂ ਪਹਿਲੀ ਵਾਰ ਇਕੱਲਾ ਗਿਆ ਸੀ ਨਾ।
ਅਜੇ ਵੇਖਣਗੇ ਨਾ ਮਿਸਤਰੀ ਮੁਸਤਰੀ ਫਿਰ। ਹੈਂ?
ਮੈਂ ਤਾਂ ਵੱਡਾ ਸੀ ਜਦੋਂ ਪਹਿਲੀ ਵਾਰ ਇਕੱਲਾ ਗਿਆ, ਪੰਜ ਮਹੀਨੇ ਛੁੱਟੀਆਂ 'ਚ ਗਿਆ ਸੀ ਮੈਂ।
ਆਹੋ।
ਮਹੀਨਾ ਲਾ ਕੇ ਆਇਆ ਸੀ ਮੈਂ।
ਕੱਲਾ ਹੀ।
ਫੇਰ ਉਹਨਾਂ ਦਾ ਘਰ ਪੈਂਦਾ ਸੀ, ਘਰ ਬੋਲਦੇ।
ਪੰਜ ਮਹੀਨੇ ਘਰ ਧੂਫ ਕੱਢੀ ਨਾ।
ਮੈਂ ਤਾਂ ਤਾਂ ਮੈਂ ਤਾਂ ਦੋ ਕੁ ਦਿਨ ਰਹਿੰਦੀ ਸੀ, ਮੈਂ ਬੁੱਕਣ ਲੱਗ ਜਾਂਦੀ ਸੀ।
ਨਹੀਂ, ਇਹ ਤਾਂ ਮੋਹਦੀਪ ਤਾਂ ਰਹਿ ਲੂਗੇ।
ਤਕਦੀਰ ਤਾਂ ਨਹੀਂ ਰਹਿੰਦੀ ਮੇਰੇ ਹਿਸਾਬ।
ਹੈਂ?
ਤਕਦੀਰ ਮੇਰੇ ਵਰਗੀ।
ਤਕਦੀਰ ਨੇ ਤਾਂ ਕਿੱਥੇ ਰਹਿਣਾ,
ਇਹਦਾ ਇਹਦਾ
ਕੋਈ ਨਾਨਕੇ ਵੀ ਦੂਰ ਆ ਨਾ, ਨੇੜੇ ਹੋਵੇ ਹੁਣ ਇਹਨਾਂ ਮੋਹਦੀਪ ਦੇ ਨਾਨਕੇ ਨੇੜੇ ਆ, ਫਿਰ ਇਹਦਾ ਸੌਖਾ।
ਲਿਆ
ਰਹਿ ਕਰੂਗਾ ਹੈਂ ਨਾਨੀ ਕੋਲ, ਨਾਨੀ
ਚਲੋ।
ਤੂੰ ਇਹ ਸੋਚ, ਜਦੋਂ ਸਾਰਿਆਂ ਦੇ ਜਵਾਕ ਹੋਏ ਫਿਰ ਕਿੰਨੀ ਰੌਣਕ ਲੱਗਿਆ ਕਰਨੀ।
ਕੋਲ।
ਹਾਂ, ਤੇ ਉਦੋਂ ਨੂੰ ਮੋਹਦੀਪ ਨੇ ਵੱਡੀ ਹੋ ਜਾਣਾ।
ਦੋ ਦੋ ਸਾਰਿਆਂ ਦੇ ਜਵਾਕ। ਨਾ, ਮੋਦੀ ਸਾਰਿਆਂ ਨਾਲੋਂ ਵੱਡੀ ਸਿਸਟਰ।
ਹੂੰ, ਸਾਰਿਆਂ ਨਾਲੋਂ ਵੱਡੀ ਮੋਹਦੀਪ ਆ।
ਉਦੋਂ ਬਾਅਦ ਤਕਦੀਰ, ਤਕਦੀਰ ਤੋਂ ਬਾਅਦ ਹੈਗਾ ਸਮਰ, ਸਮਰ ਤੋਂ ਬਾਅਦ ਦੇਖੋ ਹੁਣ
ਹਾਂ,
ਦੋ ਮੰਨ ਕੇ ਚੱਲ, ਦੋ ਦੋ ਆਪਣੇ ਚਾਰ, ਦੋ ਅੱਠ, ਛੇ ਸੱਤ ਅੱਠ ਜਵਾਕ ਹੋਣਗੇ ਤੇ ਅੱਠਾਂ ਜਵਾਕਾਂ ਨੂੰ ਤੂੰ ਸੋਚ ਜਦੋਂ ਇਕੱਠੇ ਹੋਇਆ ਕਰਨਗੇ ਅੱਠ ਜਵਾਕ, ਪੂਰਾ ਰੌਣਕ ਮੇਲਾ ਲੱਗਿਆ ਕਰਨਾ।
ਅੱਠ ਜਵਾਕ। ਹੂੰ
ਤੇ ਉਦੋਂ ਹੁਣ ਆਈ ਸੀ ਚਾਰ ਉਹ ਹੁੰਦੇ, ਦੋ ਤੇ ਮਾਮੇ ਸਹੁਰੇ ਸੀ, ਦੋ ਕੁ ਤੁਸੀਂ ਜਾ ਵੜਦੇ ਤੇ ਅੱਠ ਹੋ ਜਾਂਦੇ ਸੀ, ਅੱਠ ਦੇ ਵੀ ਨੌ, ਅੱਠ ਨੌ ਜਵਾਕ।
ਹੂੰ। ਪਰ ਰੌਣਕ ਤਾਂ ਲੱਗਦੀ ਜਵਾਕਾਂ ਦੀ।
ਛੋਟੇ ਜਿਹੜੇ ਛੋਟੇ ਹੋਣਗੇ ਉਹਨਾਂ ਦੀ ਏਜ ਡਿਫਰੈਂਸ ਘੱਟ ਹੋਊਗੀ, ਇਹ ਵੱਡੇ ਵੱਡੇ ਹੋਣਗੇ।
ਹੂੰ।
ਮੋਹਦੀਪ ਤਾਂ ਸਾਰਿਆਂ ਨਾਲ ਬਿਗ ਸਿਸਟਰ ਹੋਊਗੀ। ਫਿਰ ਫਿਰ ਇਹਨਾਂ ਚੋਂ ਸਾਰਿਆਂ ਨਾਲੋਂ ਪਹਿਲਾਂ ਵਿਆਹ ਮੋਹਦੀਪ ਦਾ ਹੋਣਾ ਭੈਣ ਭਰਾਵਾਂ ਚੋਂ, ਫਿਰ ਮੋਹਦੀਪ ਦੇ ਵਿਆਹ ਦੇ।
ਮੋਹਦੀਪ ਤਾਂ ਹੈਗਾ। ਹਾਂ, ਮੋਹਦੀਪ ਦਾ ਵੀ ਕੱਦ ਦੇਖ, ਕੱਦ।
ਹੂੰ, ਨਾਨਕਿਆਂ ਤੇ ਆ।
ਹਾਂ। ਚਲੋ ਜੀ, ਤੇ ਇੱਕ ਸੱਚ ਤਾਂ ਤੁਹਾਨੂੰ ਹੁਣ ਆਪਾਂ ਦੱਸ ਦਈਏ ਢੂਈ ਦੇ ਮਰੀਜ਼ਾਂ ਲਈ
ਹਾਂ ਬਈ,
ਗੁੱਡ ਨਿਊਜ਼ ਆ ਵੀ ਡਾਕਟਰ ਚਿਮਨ ਸਿੰਘ ਧਾਲੀਵਾਲ ਆ ਚੁੱਕੇ ਵਾਪਸ ਕੈਨੇਡਾ ਤੋਂ, ਤੇ ਜੋਤ ਦੀ ਬੈਕ ਪੇਨ ਵੀ ਆਪਾਂ ਜਾਣਾ ਦਿਖਾਉਣ ਜਲਦੀ। ਤੇ ਗਹਿਲ ਪਿੰਡ ਆ ਬਾਈ, ਤੇ ਮੈਂ ਐਡਰੈਸ ਦੱਸਤਾ ਵੀ ਗਹਿਲ ਪਿੰਡ, ਜ਼ਿਲ੍ਹਾ ਬਰਨਾਲਾ, ਤੇ ਤੁਸੀਂ ਜਾ ਸਕਦੇ ਹੋ। ਤੇ ਨੰਬਰ ਜਿਹੜਾ ਮੈਂ ਸਕਰੀਨ 'ਤੇ ਚਲਾ ਦੂੰਗਾ।
ਨਾ ਪੁੱਤ,
ਬਹੁਤ ਵਧੀਆ ਜਿਹੜਾ ਆ ਬੈਕ ਪੇਨ ਦੇ ਥੈਰੇਪਿਸਟ ਆ।
ਥੈਰੇਪੀ ਕਰਦੇ ਆ।
ਜੋਤ ਦੀ ਬਿਲਕੁਲ ਹਟ ਗਈ ਸੀ, ਬਟ ਇਹ ਤਾਂ ਉਦੋਂ ਬਾਅਦ ਡਿੱਗ ਪਈ ਤੇ ਉਹ ਕੈਨੇਡਾ ਚਲੇ ਗਏ, ਤੇ ਫਿਰ ਉਹ ਤੋਂ ਬਾਅਦ ਠੀਕ ਜੀ ਨਹੀਂ ਹੋਈ। ਹੁਣ ਆਪਾਂ ਇੱਕ ਵਾਰੀ ਫੇਰ ਦਿਖਾ ਕੇ ਆਵਾਂਗੇ। ਤੇ ਜੋਤ ਹਾਂ, ਸਟੂਲ ਤੋਂ ਡਿੱਗ ਪਈ ਸੀ।
ਡਿੱਗੀ ਮੈਂ ਉਦੋਂ ਬਾਹਲੀ ਜ਼ੋਰ ਨਾਲ, ਉਹ ਤੋਂ ਡਿੱਗੀ ਆ ਸਟੂਲ ਤੋਂ, ਮੇਰੇ ਪਿੱਛੇ ਲੱਗਾ, ਢੂਹੀ ਲੱਗੀ ਥੱਲੇ।
ਹਾਂ, ਤੇ ਉਹਦੇ ਕਰਕੇ ਆਪਾਂ ਤੁਹਾਨੂੰ ਸੋਚਿਆ ਵੀ ਚਲੋ
ਤਾਂ ਹੀ ਹੁਣ ਇਹ ਸੋਚ ਹੋ ਜਾਂਦੀ ਮਾੜੇ ਨਾਲ।
ਪੈਰ ਵੀ ਸੱਜੇ ਪਏ ਆਵੇ, ਅੱਜ ਤਾਂ ਪੈਰਾਂ 'ਚ ਵੀ ਨਹੀਂ ਭਾਰ ਆਉਂਦਾ।
ਦੱਸ ਦਈਏ ਹੈ ਨਾ, ਕਿਉਂਕਿ ਬਹੁਤ ਜਣਿਆਂ ਦੇ ਹੁੰਦਾ, ਕਈ ਵਾਰੀ ਮੈਸੇਜ ਵੀ ਆਉਂਦੇ ਆ ਵੀ ਬੈਕ ਪੇਨ ਦਾ ਤੁਸੀਂ ਕਿੱਥੋਂ ਇਲਵਾ ਇਲਾਜ ਕਰਵਾਉਂਦੇ ਹੋ। ਅਤੇ ਵੈਸੇ ਆਪਾਂ ਤਾਂ ਹੁਣ ਛੇ ਮਹੀਨੇ ਹੋ ਹੋ ਚੱਲੇ ਨਾ,
ਉਹ ਤਾਂ ਵਿਆਹ ਤੋਂ ਪਹਿਲਾਂ ਦੇ ਗਏ ਹੋਏ ਆ, ਕਿੰਨੂ ਦੇ ਵਿਆਹ ਵੇਲੇ ਦੇ ਗਏ ਹੋਏ ਆ।
ਹਾਂ, ਛੇ ਹਾਂ ਛੇ ਮਹੀਨੇ ਹੋ ਚੱਲੇ ਵੀ, ਛੇ ਮਹੀਨੇ ਹੋ ਗਏ ਕਿਤੇ ਦਿਖਾਈ ਨਹੀਂ ਸੀ। ਅੱਜ ਉਹਨਾਂ ਦਾ ਫੋਨ ਆਇਆ, ਕਹਿੰਦੇ ਛੇ ਮਹੀਨੇ ਲਾ ਕੇ ਆਏ।
ਨਹੀਂ, ਹੁਣ ਉਹ ਕੈ ਮਹੀਨੇ ਲਾ ਕੇ ਆਇਆ ਹੁੰਦਾ ਹੁੰਦਾ ਹੁਣ ਹੈਂ।
ਛੇ ਮਹੀਨਿਆਂ ਬਾਅਦ ਆਏ ਆ ਉਹ।
ਹਾਂ ਹਾਂ,
ਗਏ ਨਾ ਇੱਧਰ ਹੀ ਬੰਦਾ ਇੱਕ।
ਕਾਕੇ ਨੋ।
ਲਾਲੀ ਲਾਲੀ ਸਹੁਰਿਆਂ ਕੋਲੇ। ਤੇ ਬਾਕੀ ਚਲੋ ਆਪਾਂ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਿਆ। ਬਾਏ ਬਾਏ ਜੀ, ਗੁੱਡ ਨਾਈਟ।